ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਉੱਥੇ ਹੀ ਸੂਬੇ ਭਰ ਵਿੱਚ ਕਿਸਾਨਾਂ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਦਾ ਜਿਹੜਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਇੱਕ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਗਿਆਰਾਂ ਅਗਸਤ ਨੂੰ ਮੋਟਰਸਾਈਕਲ ਰੈਲੀ ਕਰਕੇ ਲੋਕਾਂ ਨੂੰ ਜਿਹੜਾ ਜਾਗਰੂਕ ਕਰਾਂਗੇ ਤੇ ਸਰਵਨ ਪੰਧੇਰ ਨੇ ਇਹ ਵੀ ਕਿਹਾ ਕਿ ਅਸੀਂ ਜ਼ਮੀਨ ਬਚਾਓ ਪੰਜਾਬ ਬਚਾਓ ਨਾਅਰੇ ਤਹਿਤ ਵੀਹ ਅਗਸਤ ਨੂੰ ਮਹਾ ਰੈਲੀ ਕਰਾਂਗੇ। ਤੇ ਉੱਥੇ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਦਾ ਜਿਹੜਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਸੂਬੇ ਭਰ ਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨੇ ਦਿੱਤੇ ਜਾ ਰਹੇ ਨੇ ਤੇ ਕਿਸਾਨਾਂ ਦੇ ਵੱਲੋਂ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨੇ ਦਿੱਤੇ ਗਏ ਸੀ ਤੇ ਉਸ ਨੂੰ ਲੈ ਕੇ ਕਈ ਚਰਚਾਵਾਂ ਚੱਲ ਰਹੀਆਂ ਸੀ। ਕਿਸਾਨ ਆਗੂ ਸਰਵਨ ਪੰਧੇਰ ਤੇ ਕਈ ਵੱਡੇ ਇਲਜ਼ਾਮ ਲੱਗੇ ਸੀ ਤੇ ਨਾਲ ਹੀ ਕਿਸਾਨ ਆਗੂ ਡੱਲੇਵਾਲ ਤੇ ਵੀ ਕਈ ਵੱਡੇ ਇਲਜ਼ਾਮ ਲੱਗੇ ਸੀ। ਤਾਂ ਇਹ ਉਦੋਂ ਇਹ ਚਰਚਾ ਚੱਲੀ ਸੀ, ਇਹ ਵੱਡੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਜੋ ਕਿਸਾਨਾਂ ਦੇ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨਾ ਲਗਾਇਆ ਗਿਆ, ਉਹ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੇ ਨਾਲ ਰਲੀ ਮਿਲੀ ਭੁਗਤੀ ਦੇ ਨਾਲ ਮਿਲ ਕੇ ਲਗਾਇਆ ਜਾ ਰਿਹਾ। ਤਾਂ ਉਸ ਨੂੰ ਲੈ ਕੇ ਹੁਣ ਕਿਸਾਨ ਆਗੂ ਸਰਵਨ ਪੰਧੇਰ ਨੇ ਬਨੇਰਾ ਮੀਡੀਆ ਹਾਊਸ ਦੀ ਟੀਮ ਦੇ ਨਾਲ ਕਈ ਵੱਡੇ ਖੁਲਾਸੇ ਕੀਤੇ ਨੇ ਤੇ ਪੰਜਾਬ 'ਚ ਉੱਥੇ ਜਿਹੜੇ ਬੇਅਦਬੀਆਂ ਹੋ ਰਹੀਆਂ ਨੇ ਤਾਂ ਉਸ ਨੂੰ ਲੈ ਕੇ ਜੋ ਸਰਕਾਰ ਕਾਨੂੰਨ ਬਣਾਉਣ ਜਾ ਰਹੀ ਆ, ਉਸ ਨੂੰ ਲੈ ਕੇ ਕਿਸਾਨ ਆਗੂ ਸਰਵਨ ਪੰਧੇਰ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ। ਕਿਹੜਾ ਦਾਅਵਾ ਕੀਤਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਲੋਕਾਂ ਨਾਲ ਧਰੋਹ ਆ ਵੀ ਤੁਹਾਨੂੰ ਅਸੀਂ ਚਾਰ ਕਿੱਲੇ ਦਈਏ, ਸਾਨੂੰ ਤੁਸੀਂ ਕਿੱਲਾ ਦੇਣਾ ਵਾਪਸ। ਭਾਈ ਤਿੰਨ ਪਝੱਤਰ ਪਰਸੈਂਟ ਸਾਡੀ ਜ਼ਮੀਨ ਤਾਂ ਕਲੋਨਾਈਜ਼ਰ ਲੈ ਗਏ, ਫਿਰ ਉਸ ਜ਼ਮੀਨ ਨੂੰ ਡਿਵੈਲਪ ਕਰਨ ਲਈ ਸੱਠ ਪਰਸੈਂਟ ਪੈਸੇ ਜਿਹੜਾ ਵਾ ਉਹ ਕਿਸਾਨ ਵੀ ਪਾਵੇ। ਤੀਸਰਾ, ਤੁਸੀਂ ਕਹਿੰਦੇ ਹੋ ਵੀ ਮਰਜ਼ੀ ਕਰੋ। ਤੁਸੀਂ ਜਦੋਂ ਲੈਂਡ ਪੂਲਿੰਗ ਪਾਲਿਸੀ ਵਿੱਚ ਪਾਲਿਸੀ 'ਚ ਸਾਡਾ ਪਿੰਡ ਪਾਇਆ, ਸਾਨੂੰ ਪੁੱਛਣ ਨਹੀਂ ਆਏ, ਚੰਡੀਗੜ੍ਹੋਂ ਨੋਟੀਫਿਕੇਸ਼ਨ ਕਰ ਦਿੱਤਾ। ਚੌਥਾ, ਇਹਦੇ 'ਚ ਗੁੰਮਰਾਹ ਵੀ ਹੁਣ ਅਸੀਂ ਨਾ ਆਪਦੀ ਜ਼ਮੀਨ ਵੇਚ ਸਕਦੇ ਹਾਂ, ਨਾ ਉੱਥੇ ਉਸਾਰੀ ਕਰ ਸਕਦੇ ਹਾਂ, ਠੀਕ ਆ। ਪੰਜਵਾਂ ਵੱਡਾ ਧੋਖਾ ਵੀ ਤੁਸੀਂ ਸਾਨੂੰ ਪਹਿਲੋਂ ਤੁਹਾਡੇ ਕੋਲ ਤਿੰਨ ਸਾਲ ਠੇਕਾ ਦੇਣਾ, ਪਹਿਲੋਂ ਤੀਹ ਹਜ਼ਾਰ ਹੀ ਪੰਜਾਹ ਹਜ਼ਾਰ ਬੋਲੀ ਜਾਂਦੇ ਹੋ, ਲੱਖ ਵੀ ਦੇ ਸਕਦੇ ਹੋ। ਤਿੰਨ ਸਾਲਾਂ ਤੋਂ ਬਾਅਦ ਜੇ ਉਹ ਪੱਚੀ ਸਾਲ ਵੀਹ ਸਾਲ ਜ਼ਮੀਨ ਡਿਵੈਲਪ ਨਹੀਂ ਹੁੰਦੀ, ਅਸੀਂ ਕੀ ਕਰਾਂਗੇ? ਇਹਦਾ ਵੀ ਜਵਾਬ ਕੋਈ ਨਹੀਂ ਹੈਗਾ। ਇਸ ਤੋਂ ਪਹਿਲੋਂ ਫਾਰ ਐਗਜ਼ਾਮਪਲ ਲੁਧਿਆਣਾ ਹੋਵੇ, ਮੁਹਾਲੀ ਹੋਵੇ ਜਾਂ ਪੂਰੇ ਪੰਜਾਬ ਦੇ ਸ਼ਹਿਰ ਹੋਣ, ਉੱਥੇ ਪ੍ਰਾਈਵੇਟ ਕਲੋਨੀਆਂ ਬਥੇਰੀਆਂ ਕੱਟੀਆਂ ਪਈਆਂ ਵਾ, ਉਹਨਾਂ ਦਾ ਤਾਂ ਕੋਈ ਪਲਾਟ ਵਿਕਣ ਨਹੀਂ ਡਿਆ। ਸਰ ਪਹਿਲੋਂ ਵੀ ਪੁੱਡਾ ਤੇ ਗਮਾਡਾ ਨੇ ਡਿਵੈਲਪ ਕੀਤੀਆਂ ਕਲੋਨੀਆਂ, ਉਹ ਵੈਸੇ ਨਹੀਂ ਵਿਕ ਰਹੀਆਂ। ਨਾ ਪੰਜਾਬ ਦੇ ਅੰਦਰ ਕੋਈ ਇਹ ਖਬਰਾਂ ਨੇ ਵੀ ਲੋਕਾਂ ਕੋਲੇ ਘਰ ਨਹੀਂ ਹੈਗੇ, ਵੀ ਨਵੇਂ ਘਰਾਂ ਦੀ ਲੋੜ ਆ। ਪੰਜਾਬ ਦੀ ਆਬਾਦੀ ਮਾਈਨਸ ਹੋ ਰਹੀ ਆ, ਇੱਥੇ ਦੁਆਬਾ ਵਿਹਲੀਆਂ ਕੋਠੀਆਂ ਪਈਆਂ, ਤੇ ਤੁਸੀਂ ਬਈ ਕਿਹਨੂੰ ਪੁੱਛ ਕੇ ਇਹ ਚੀਜ਼ਾਂ ਲੈ ਕੇ ਆ ਰਹੇ? ਇਹਦਾ ਵੀ ਕੋਈ ਜਵਾਬ ਨਹੀਂ। ਸਪਸ਼ਟ ਜਿਹਾ ਵਾ, ਚਾਹੇ ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਭਾਰਤਮਾਲਾ ਯੋਜਨਾ ਹੋਵੇ, ਚਾਹੇ ਆਬਾਦਕਾਰ ਕਿਸਾਨ ਹੋਵੇ, ਅਸਲ ਕਾਰਪੋਰੇਟ ਨੂੰ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਾਉਣਾ। ਪੰਜਾਬ ਦਾ ਕਿਸਾਨ ਇਹ ਸਮਝ ਸਕਿਆ, ਹੁਣ ਸਰਕਾਰ ਦੀ ਗਲਤ ਨੀਤੀ ਵਿੱਚ ਨਹੀਂ ਆਉਣ ਵਾਲਾ, ਉਹ ਸਰਕਾਰ ਨੂੰ ਜ਼ਮੀਨਾਂ ਨਹੀਂ ਦਊਗਾ। ਔਰ ਆਉਣ ਵਾਲੇ ਸਮੇਂ 'ਚ ਸਾਡਾ ਕਿਸਾਨ ਮਜ਼ਦੂਰ ਮੋਰਚਾ, ਉਹਦੀਆਂ ਦਰਜਨਾਂ ਜਥੇਬੰਦੀਆਂ, ਗਿਆਰਾਂ ਨੂੰ ਮੋਟਰਸਾਈਕਲ ਮਾਰਚ, ਵੱਡਾ ਇਤਿਹਾਸਕ ਕਰਾਂਗੇ। ਵੀਹ ਨੂੰ ਜਲੰਧਰ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਵੱਡੀ ਮਹਾ ਰੈਲੀ ਕਰਾਂਗੇ। ਔਰ ਅਸੀਂ ਇਹ ਵੀ ਯਤਨ ਕਰ ਰਹੇ ਹਾਂ ਵੀ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਮੁੱਦਿਆਂ ਤੇ ਲੜਨ, ਔਰ ਅਸੀਂ ਮਜਬੂਰ ਕਰਾਂਗੇ ਭਗਵੰਤ ਮਾਨ ਨੂੰ ਵੀ ਉਹ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਵਾਪਸ ਲਵੇ। ਭੱਜ ਨਿਕਲੇ ਨਾ, ਭੱਜਣ ਜਾ ਰਹੇ ਨਾ। ਤੁਹਾਡੀ ਪਾਲਿਸੀ ਇੰਨੀ ਚੰਗੀ ਆ, ਤੁਸੀਂ ਯੂਟਿਊਬਰ ਨੂੰ ਨੱਬੇ ਸੈਕਿੰਡ ਦੀ ਵੀਡੀਓ ਵਾਸਤੇ ਦੋ ਲੱਖ ਕਿਉਂ ਦਿੰਦੇ ਜੇ? ਤੁਹਾਡੀ ਚੰਗੀ ਪਾਲਿਸੀ ਆ, ਚੰਗੀਆਂ ਚੀਜ਼ਾਂ ਪੰਜਾਬ ਵਾਲੇ ਹੱਥੋਂ ਹੱਥੀ ਚੁੱਕ ਲੈਂਦੇ ਨੇ, ਠੀਕ ਹੈ ਨਾ? ਹਾਂ, ਜਿੱਥੋਂ ਤੱਕ ਤੁਹਾਡੀ ਕਹਿੰਦੇ ਵੀ ਨਹੀਂ ਆ, ਜਦੋਂ ਇੱਕ ਰੈਲੀ ਹੋਈ, ਜਦੋਂ ਕੇਜਰੀਵਾਲ ਸਾਹਿਬ ਬੋਲਣ ਦੇ, ਲੋਕ ਉੱਠ ਕੇ ਚਲੇ ਗਏ। ਹਾਲੇ ਤਾਂ ਸ਼ੁਰੂਆਤ ਹੋਈ ਆ। ਦੇਖਿਓ ਜਦੋਂ ਤੁਸੀਂ ਪਿੰਡਾਂ 'ਚ ਵੜੋਗੇ, ਅਸੀਂ ਨਹੀਂ ਕਹਿੰਦੇ, ਤੁਹਾਨੂੰ ਪਿੰਡਾਂ ਵਾਲੇ ਸਮਝਾ ਦੇਣਗੇ, ਠੀਕ ਆ? ਬਹੁਤ ਸਾਰੇ ਥਾਵਾਂ ਤੇ ਸ਼ੰਭੂ ਖਨੌਰੀ ਨੂੰ ਪੁੱਟਿਆ, ਤੁਹਾਨੂੰ ਸਮਝਾਇਆ ਵੀ ਆ। ਤੋ ਅਸੀਂ ਕਹਿੰਦੇ ਆ ਵੀ ਇਹ ਪਰਸੈਪਸ਼ਨ ਵਾਰ ਆ, ਸਰਕਾਰ ਨੂੰ ਲੱਗਦਾ ਵੀ ਸਾਡੇ ਕੋਲ ਮੇਨ ਸਟ੍ਰੀਮ ਮੀਡੀਆ ਵਾ, ਅਸੀਂ ਗੁੰਮਰਾਹ ਕਰਕੇ ਲੋਕਾਂ ਲੋਕਾਂ ਦੇ ਚ ਪ੍ਰਚਾਰ ਕਰਕੇ ਸਫਲ ਹੋ ਜਾਵਾਂਗੇ। ਉਹ ਸਫਲ ਨਹੀਂ ਹੋਣੇ ਹੈਗੇ। ਇਹ ਪੰਜਾਬ ਦੇ ਉਜਾੜੇ ਲਈ ਨੀਤੀ ਆ, ਜਿਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।